ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀਆਂ ਪਨੀਰੀਆਂ ਕਿਸਾਨ ਵੀਰਾਂ ਨੇ ਦਸ ਪੰਦਰਾਂ ਦਿਨ ਪਹਿਲਾਂ ਵੀ ਬੀਜੀਆਂ ਨੇ, ਹੁਣ ਵੀ ਬਿਜਾਈ ਕਰ ਰਹੇ ਨੇ। ਅਤੇ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਕਿ ਜਿਹੜੀਆਂ ਸਿਫਾਰਸ਼ ਕਿਸਮਾਂ ਨੇ ਉਹਨਾਂ ਦੀ ਪਨੀਰੀ ਬੀਜਣ ਦਾ ਸਹੀ ਸਮਾਂ ਹੁਣ ਸ਼ੁਰੂ ਹੋ ਗਿਆ। ਕੱਲ੍ਹ ਤੋਂ ਤੁਸੀਂ ਜਿਹੜਾ ਹੈਗਾ ਪਨੀਰੀ ਦੀ ਬਿਜਾਈ ਕਰ ਸਕਦੇ ਆ, ਜਿਹਦੇ ਵਿੱਚ ਆਪਣੀ ਜਿਹੜੀ ਮੁੱਖ ਚਾਹਨਾ ਇਹੀ ਹੁੰਦੀ ਹੈ ਕਿ ਆਪਾਂ ਸੀਮਿਤ ਖਰਚ ਦੇ ਵਿੱਚ ਚੰਗਾ ਝਾੜ ਲੈ ਸਕੀਏ ਅਤੇ ਆਪਾਂ ਨੂੰ ਸਮੱਸਿਆ ਘੱਟ ਤੋਂ ਘੱਟ ਆਵੇ ਫਸਲ ਦੇ ਵਿੱਚ। ਤਾਂ ਤੁਸੀਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ, ਐਚ ਕੇ ਆਰ ਸੰਤਾਲੀ ਇਹਨਾਂ ਕਿਸਮਾਂ ਨੂੰ ਛੱਡ ਕੇ ਬਾਕੀ ਕਿਸਮਾਂ ਦੀ ਪਨੀਰੀ ਦੀ ਬਿਜਾਈ ਤੁਸੀਂ ਕੱਲ੍ਹ ਪਰਸੋਂ ਤੋਂ ਸ਼ੁਰੂ ਕਰ ਸਕਦੇ ਆ। ਅਤੇ ਜੇ ਆਪਾਂ ਹੋਰ ਚਾਰ ਕੁ ਦਿਨ, ਪੰਜ ਦਿਨ ਰੁਕ ਜਾਈਏ ਤਾਂ ਆਪਾਂ ਇਸ ਤੋਂ ਵੀ ਬਹੁਤ ਚੰਗੇ ਰਹਾਂਗੇ, ਬਹੁਤ ਚੰਗੇ ਨਤੀਜੇ ਆਪਾਂ ਨੂੰ ਮਿਲਣਗੇ, ਕਿਉਂਕਿ ਫਿਰ ਆਪਣੀ ਜਿਹੜੀ ਲਵਾਈ ਆ ਉਹ ਵੀਹ ਪੱਚੀ ਜੂਨ ਦੇ ਨੇੜੇ ਤੇੜੇ ਚਲੀ ਜਾਊਗੀ, ਜਿਹੜੀ ਕਿ ਬੜੀ ਚੰਗਾ ਸਮਾਂ ਹੈ ਪੀ ਆਰ ਕਿਸਮਾਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਵਾਸਤੇ। ਪੀ ਆਰ ਇੱਕ ਸੌ ਛੱਬੀ ਹੈ ਜਿਹੜੀ ਤੁਸੀਂ ਜੂਨ ਦੇ ਪਹਿਲੇ ਪੰਦਰਵਾੜੇ 'ਚ ਪਨੀਰੀ ਬੀਜੋ, ਵੀਹ ਜੂਨ ਤੱਕ ਪਨੀਰੀ ਬੀਜੋ, ਤਾਂ ਉਹ ਜੇ ਆਪਾਂ ਝਾੜ ਚੰਗਾ ਲੈਣਾ ਚਾਹੁੰਦੇ ਹਾਂ। ਤਾਂ ਜੇ ਆਪਾਂ ਨੂੰ ਐਂ ਕਿ ਥੋੜ੍ਹਾ ਜਿਹਾ ਆਪਣਾ ਅਗੇਤਾ ਖੇਤ ਵਿਹਲਾ ਹੋ ਜਾਏ, ਝਾੜ ਚਾਹੇ ਥੋੜ੍ਹਾ ਜਿਹਾ ਘੱਟ ਰਵੇ, ਤਾਂ ਫਿਰ ਤੁਸੀਂ ਅਗੇਤੀ ਵੀ ਬੀਜ ਸਕਦੇ ਆ। ਜਿਹੜੀਆਂ ਐਚ ਕੇ ਆਰ ਸੰਤਾਲੀ ਹੈ ਜਾਂ ਪੀ ਆਰ ਇੱਕ ਸੌ ਸਤਾਈ, ਇੱਕ ਸੌ ਤੀਹ ਵਗੈਰਾ ਹੈਗੀਆਂ, ਇਹ ਤੁਸੀਂ ਪੱਚੀ ਮਈ ਤੋਂ ਤੀਹ ਮਈ, ਇਕੱਤੀ ਮਈ ਤਾਈਂ ਇਹਦੀ ਬਿਜਾਈ ਕਰ ਸਕਦੇ ਆ। ਤਾਂ ਖਾਸ ਇਹ ਕਾਰਨ ਕੀ ਹੈ ਕਿ ਵਾਰ-ਵਾਰ ਮੈਂ ਤੁਹਾਨੂੰ ਬੇਨਤੀ ਵੀ ਕੀਤੀ ਕਿ ਅਗੇਤੀ ਪਨੀਰੀ ਨਾ ਬੀਜੋ। ਅਗੇਤੀ ਪਨੀਰੀ ਦੇ ਵਿੱਚ ਚਲੋ ਤਾਪਮਾਨ ਤਾਂ ਮਈ ਦੇ ਵਿੱਚ, ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਵੀ ਅਪ ਹੀ ਰਹਿੰਦਾ, ਅਗਸਤ ਵਿੱਚ ਵੀ ਈਵਨ, ਪਰ ਜਿਹੜੇ ਉਹਦੇ ਵਿੱਚ ਜਿਹੜਾ ਤਾਪਮਾਨ ਉੱਚ ਹੋਣਾ ਅਤੇ ਨਾਲ ਮੀਂਹ ਜ਼ਿਆਦਾ ਪੈਣ ਦੇ ਆਸਾਰ ਰਹਿਣੇ, ਉਹ ਜਦੋਂ ਮਾਨਸੂਨ ਜਾ ਕੇ ਸ਼ੁਰੂਆਤ ਹੁੰਦੀ ਹੈ, ਜੇ ਆਪਾਂ ਅੱਧ ਜੂਨ ਤੋਂ ਬਾਅਦ ਐਂਡ ਜੂਨ ਜਾਂ ਅੱਧ ਜੁਲਾਈ ਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈਗਾ ਕਹਿ ਦਈਏ, ਉਦੋਂ ਜਿਹੜੇ ਹੈਗੇ ਚੰਗੇ ਮੀਂਹ ਪੈਣ ਲੱਗ ਪੈਂਦੇ, ਚਾਹੇ ਕਿ ਟੁੱਟਵੇਂ ਮੀਂਹ ਹੁਣ ਵੀ ਪੈਂਦੇ ਰਹਿਣਗੇ, ਪਰ ਇਸ ਸਮੇਂ ਦੇ ਦਰਮਿਆਨ ਤੁਹਾਡੀ ਫਸਲ ਸਟਰੈਸ ਦੇ ਵਿੱਚ ਰਹੂਗੀ। ਅਗੇਤੀ ਝੋਨੇ ਦੀ ਲਵਾਈ ਦੇ ਵਿੱਚ ਤੁਹਾਨੂੰ ਸਮੱਸਿਆਵਾਂ ਵੱਧ ਆ ਸਕਦੀਆਂ ਨੇ। ਜੇ ਆਪਾਂ ਸਹੀ ਸਮੇਂ 'ਤੇ ਜਾਂ ਪੰਜ ਸੱਤ ਦਿਨ ਪਿੱਛੇ ਨੂੰ ਬਿਜਾਈ ਲੈ ਕੇ ਜਾਂਦੇ, ਮਤਲਬ ਜਨ ਜੁਲਾਈ ਦੇ ਵਿੱਚ ਨੂੰ ਲਵਾਈ ਲੈ ਕੇ ਜਾਂਦੇ ਹਾਂ, ਤਾਂ ਉਹਦੇ ਨਤੀਜੇ ਚੰਗੇ ਮਿਲਦੇ ਆਪਾਂ ਨੂੰ। ਸਿੱਧੀ ਬਿਜਾਈ ਹੈ ਜਿਹੜੀ, ਉਹ ਵੀ ਤੁਸੀਂ ਕਰ ਸਕਦੇ ਹੋ, ਉਹ ਤੁਸੀਂ ਪੰਦਰਾਂ ਮਈ, ਵੀਹ ਮਈ ਦੇ ਦਰਮਿਆਨ ਜਿਹੜੀ ਹੈਗੀ ਸਟਾਰਟ ਕਰ ਸਕਦੇ ਆ। ਜਿਹੜੀਆਂ ਵੱਧ ਸਮੇਂ ਵਾਲੀਆਂ ਜਾਂ ਗੈਰ ਸਿਫਾਰਸ਼ੀ ਕਿਸਾਨ ਵੀਰਾਂ ਨੇ ਕਿਸਮਾਂ ਦੀ ਬਿਜਾਈ ਕੀਤੀ, ਉਹਨਾਂ ਬਾਰੇ ਬੇਨਤੀ ਆਪਾਂ ਇਹੀ ਕਰਾਂਗੇ, ਕਿਉਂਕਿ ਆਪਾਂ ਤਾਂ ਮੈਂ ਤਾਂ ਇਹੀ ਚਾਹੁੰਦਾ ਕਿ ਹਰੇਕ ਕਿਸਾਨ ਦੀ ਮਿਹਨਤ ਦਾ ਮੁੱਲ ਮਿਲਣਾ ਮੁੜਨਾ ਚਾਹੀਦਾ ਅਤੇ ਹਰੇਕ ਕਿਸਾਨ ਨੂੰ ਚੰਗਾ ਝਾੜ ਮਿਲੇ ਅਤੇ ਖਰਚਾ ਵੀ ਵੱਧ ਨਾ ਹੋਵੇ। ਪਰ ਜਿੱਥੇ ਤੁਸੀਂ ਵੱਧ ਹੁਣ ਕਈ ਕਿਸਾਨ ਵੀਰ ਆ ਜਿਹੜੇ ਖਾਸ ਤੌਰ 'ਤੇ ਆਪਾਂ ਜੇ ਕਹਿ ਲਈਏ ਇੱਧਰਲੇ ਦੱਖਣੀ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਖਾਸ ਤੌਰ 'ਤੇ ਮੋਗਾ, ਫਰੀਦਕੋਟ, ਬਠਿੰਡਾ, ਸੰਗਰੂਰ, ਬਰਨਾਲਾ, ਮਾਨਸਾ ਸਾਈਡ, ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪੂਸਾ ਦੀ ਚੁਤਾਲੀ, ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ, ਇੱਧਰ ਨੂੰ ਥੋੜ੍ਹਾ ਝੁਕਾਅ ਵੱਧ ਰਹਿੰਦਾ। ਕੁਝ ਜ਼ਿਲ੍ਹਿਆਂ ਦੇ ਵਿੱਚ ਹਾਈਬ੍ਰਿਡ ਬਾਰੇ ਕਿਸਾਨ ਵੀਰਾਂ ਨੂੰ ਸੀਗਾ ਕਿ ਅਸੀਂ ਹਾਈਬ੍ਰਿਡ ਲਾਉਣੀ ਸੀਗੀ, ਪਰ ਉਹਦੇ ਬਾਰੇ ਅਜੇ ਤੱਕ ਜਿਹੜਾ ਹੈਗਾ ਉਹ ਕੋਰਟ ਕੇਸ ਦਾ ਮਸਲਾ ਚੱਲ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਪੂਰਨ ਪਾਬੰਦੀ ਇਹ 'ਤੇ ਲਾਈ ਹੋਈ ਆ ਹਾਈਬ੍ਰਿਡ ਕਿਸਮ ਅਤੇ ਪੂਸਾ ਚੁਤਾਲੀ 'ਤੇ। ਤਾਂ ਜਿਹੜੇ ਕਿਸਾਨ ਵੀਰਾਂ ਨੇ ਇਹ ਕਿਸਮ, ਚਾਹੇ ਤੁਹਾਡੇ ਕੋਲ ਆਪਣੇ ਕੋਲ ਬੀਜ ਸੀ ਜਾਂ ਅੱਗੇ ਪਿੱਛੇ ਤੁਸੀਂ ਲਿਆ ਕੇ ਉਹਦੀ ਪਨੀਰੀ ਬੀਜ ਚੁੱਕੇ ਹੋ, ਉਹਦੇ ਵਾਸਤੇ ਤੁਹਾਨੂੰ ਖਾਸ ਸਾਵਧਾਨੀ ਵਰਤਣ ਦੀ ਲੋੜ ਹੈ, ਕਿਉਂਕਿ ਤੁਹਾਡੀ ਜਿਹੜੀ ਪੂਸਾ ਚੁਤਾਲੀ ਆ ਉਹਦੇ ਵਿੱਚ ਕਿਸੇ ਵੀ ਬਿਮਾਰੀ ਪ੍ਰਤੀ, ਕਿਸੇ ਕੀੜੇ ਮਕੌੜੇ ਪ੍ਰਤੀ ਕੋਈ ਬਹੁਤ ਸਹਿਣ ਸ਼ਕਤੀ ਹੈ ਨਹੀਂ ਗੀ। ਜੇ ਤਾਂ ਕੋਈ ਸਮੱਸਿਆ ਨਾ ਆਵੇ ਤਾਂ ਝਾੜ ਤੁਹਾਡਾ ਚੰਗਾ ਵੀ ਰਹਿ ਸਕਦਾ, ਜੇ ਸਮੱਸਿਆ ਆਈ ਤਾਂ ਖਰਚ ਤੁਹਾਡਾ ਵੱਧ ਸਕਦਾ ਅਤੇ ਝਾੜ ਦੇ ਵਿੱਚ ਬਹੁਤ ਵੱਡਾ ਤੁਹਾਡਾ ਰਿਸਕ ਹੈ। ਇਹ ਮੇਰੀ ਬੇਨਤੀ ਆ। ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜਿਹੜੀਆਂ ਸਿਫਾਰਸ਼ ਕਿਸਮਾਂ ਨੇ ਉਹਨਾਂ ਦੀ ਪਨੀਰੀ ਦੀ ਬਿਜਾਈ ਅਤੇ ਲਵਾਈ ਕੀਤੀ ਜਾਵੇ, ਉਹਦੇ ਵਿੱਚ ਤੁਹਾਡਾ ਦਰਮਿਆਨੇ ਜਾਂ ਘੱਟ ਸਮੇਂ ਦੇ ਵਿੱਚ ਚੰਗਾ ਝਾੜ ਲੈ ਰਹਿੰਦਾ ਅਤੇ ਆਪਣਾ ਖਰਚਾ ਵੀ ਸੀਮਤ ਰਹਿੰਦਾ। ਪਨੀਰੀਆਂ ਦੇ ਵਿੱਚ ਜਿਹੜੀ ਪਨੀਰੀ ਨੂੰ ਦਸ ਦਿਨ ਹੋ ਗਏ, ਪੰਜ ਸੱਤ ਦਿਨ ਹੋ ਗਏ, ਦਸ ਦਿਨ ਹੋ ਗਏ ਬੀਜੀ ਨੂੰ, ਉਹ ਤੁਹਾਨੂੰ ਹੁਣ ਹੋ ਸਕਦਾ ਕਿ ਪੀਲਾਪਣ ਪੱਤਿਆਂ 'ਤੇ, ਜੰਗਾਲੇ ਪੱਤੇ, ਚਿੱਟੇ ਹੋ ਰਹੇ ਪੱਤੇ, ਮਤਲਬ ਉਹ 'ਤੇ ਤੁਹਾਨੂੰ ਹੁਣ ਜਿਹੜੇ ਰੰਗ ਬਿਰੰਗੇ ਦੌਗੀਆਂ ਦੇ ਵਿੱਚ ਸਮੱਸਿਆਵਾਂ ਨਜ਼ਰ ਆ ਸਕਦੀਆਂ ਨੇ। ਪਨੀਰੀ ਬਾਰੇ ਵੀ ਆਪਾਂ ਨਾਲ ਦੀ ਨਾਲ ਬਹੁਤ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਮੈਂ ਸਾਂਝੀਆਂ ਕਰ ਚੁੱਕਿਆ ਕਿ ਤੁਸੀਂ ਖੇਤ ਦੀ ਤਿਆਰੀ ਕਿਵੇਂ ਕਰਨੀ ਆ, ਖਾਦਾਂ ਬਿਜਾਈ ਵੇਲੇ ਕਿਹੜੀਆਂ ਪਾਉਣੀਆਂ, ਕਿਹੜੀ ਸਪਰੇਅ ਕਰਨੀ ਆ। ਆਉਣ ਵਾਲੇ ਸਮੇਂ 'ਚ ਵੀ ਜਿਵੇਂ ਜਿਵੇਂ ਸਵਾਲ ਆਉਣਗੇ ਮੈਂ ਜਾਣਕਾਰੀਆਂ ਸਾਂਝੀਆਂ ਕਰਦਾ ਰਹੂੰਗਾ। ਬੇਨਤੀ ਆ ਕਿ ਗੈਰ ਸਿਫਾਰਸ਼ੀ ਜਿੱਥੇ ਤੁਸੀਂ ਕਿਸਮ ਬੀਜੀ ਹੈ, ਇੱਕ ਜਿਹੜਾ ਅਗੇਤਾ ਝੋਨਾ ਲਾਉਣ ਦਾ ਐਤਕੀ ਪਹਿਲਾ ਪਹਿਲੀ ਵਾਰ ਤਜਰਬਾ, ਮੈਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ। ਇਹ ਤਜਰਬੇ ਦੇ ਰਾਹੀਂ ਜੇ ਤਾਂ ਕਾਮਯਾਬ ਰਹਿੰਦਾ, ਮੈਂ ਤਾਂ ਕਹਿੰਦਾ ਕਿ ਕਿਸਾਨ ਵੀਰਾਂ ਦਾ ਝਾੜ ਚੰਗਾ ਹੋਵੇ, ਜੇ ਤਾਂ ਕਾਮਯਾਬ ਰਹਿੰਦਾ ਤਾਂ ਅੱਗੇ ਤੋਂ ਜਿਹੜਾ ਹੋ ਸਕਦਾ ਜਿਹੜੇ ਘੱਟ ਸਮੇਂ ਵਾਲੀਆਂ ਕਿਸਮਾਂ ਲਾਉਂਦੇ ਉਹ ਵੀ ਅਗੇਤੀਆਂ ਲਾਉਣ ਲੱਗ ਪੈਣ। ਪਰ ਜਿਹੜਾ ਰਿਸਕ ਫੈਕਟਰ ਹੈ, ਜੇ ਉਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਅਗਲੀ ਵਾਰ ਤੋਂ ਫਿਰ ਚਾਹੇ ਜਿਹੜੀ ਹੈਗੀ ਆ ਬਿਜਲੀ ਆਪਣੇ ਅਗੇਤੀ ਆਈ ਚੱਲੇ, ਫਿਰ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਪੰਦਰਾਂ ਵੀਹ ਜੂਨ ਤੋਂ ਪਹਿਲਾਂ ਝੋਨੇ ਦੀ ਲਵਾਈ ਨਹੀਂ ਕਰਿਆ ਕਰਨਗੇ। ਪਹਿਲਾ ਤਜਰਬਾ ਦੇਖੋ ਇਹ ਕਾਮਯਾਬ ਹੁੰਦਾ ਜਾਂ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।